ਸ਼੍ਰੀ ਮਾਛੀਵਾੜਾ ਸਾਹਿਬ ਨਗਰ ਕੌਂਸਲ ਦੇ 15 ਵਾਰਡਾਂ ਦੀਆਂ ਚੋਣਾਂ ਦੌਰਾਨ 7 ਵਾਰਡਾਂ ਤੋਂ ਪਹਿਲਾਂ ਹੀ ਬਿਨਾਂ ਮੁਕਾਬਲੇ ਉਮੀਦਵਾਰ ਜਿੱਤ ਚੁੱਕੇ ਸਨ। ਅੱਜ 8 ਵਾਰਡਾਂ ਦੀਆਂ ਚੋਣਾਂ ਹੋਈਆਂ ਨੇ, ਜਿਨ੍ਹਾਂ ਵਿੱਚੋਂ 4 ਤੋਂ ਆਮ ਆਦਮੀ ਪਾਰਟੀ, 2 ਤੋਂ ਕਾਂਗਰਸ ਅਤੇ 2 ਤੋਂ ਅਕਾਲੀ ਦਲ ਦੇ ਉਮੀਦਵਾਰ ਜੇਤੂ ਰਹੇ ਨੇ। ਆਓ ਦੇਖਦੇ ਹਾਂ ਸ਼੍ਰੀ ਮਾਛੀਵਾੜਾ ਸਾਹਿਬ ਤੋਂ ਰਾਜਦੀਪ ਸਿੰਘ ਅਲਬੇਲਾ ਦੀ ਇਹ ਖਾਸ ਰਿਪੋਰਟ।
ਸਰ, 8 ਵਾਰਡਾਂ ਦੇ ਨਤੀਜੇ ਜੀ, ਵਾਰਡ ਨੰਬਰ 3 ਚੋਂ ਹਰਵਿੰਦਰ ਕੌਰ ਆਮ ਆਦਮੀ ਪਾਰਟੀ ਦੇ ਜੇਤੂ ਰਹੇ ਨੇ ਜੀ। ਵਾਰਡ ਨੰਬਰ 4 ਚੋਂ ਸੁਰਿੰਦਰ ਕੁਮਾਰ ਕਾਂਗਰਸ ਪਾਰਟੀ, 5 ਚੋਂ ਰਸ਼ਮੀ ਜੈਨ ਕਾਂਗਰਸ ਪਾਰਟੀ ਜੀ। ਵਾਰਡ ਨੰਬਰ 7 ਚੋਂ ਪਰਮਜੀਤ ਕੌਰ ਸ਼੍ਰੋਮਣੀ ਅਕਾਲੀ ਦਲ ਜੀ, 9 ਚੋਂ ਪਰਮਿੰਦਰ ਕੌਰ ਆਮ ਆਦਮੀ ਪਾਰਟੀ ਜੀ, 10 ਚੋਂ ਜਗਮੀਤ ਸਿੰਘ ਆਮ ਆਦਮੀ ਪਾਰਟੀ ਜੀ, 12 ਚੋਂ ਮੋਹਿਤ ਕੁੰਦਰਾ ਆਮ ਆਦਮੀ ਪਾਰਟੀ ਤੇ 13 ਚੋਂ ਕੁਲਵਿੰਦਰ ਕੌਰ ਸ਼੍ਰੋਮਣੀ ਅਕਾਲੀ ਦਲ ਜੇਤੂ ਰਹੇ ਨੇ।
ਇੱਥੇ ਕੋਈ ਚੋਣਾਂ ਦੌਰਾਨ ਕੋਈ ਅਣਸੁਖਾਵੀਂ ਘਟਨਾ ਵਾਪਰੀ ਜਾਂ ਕੋਈ ਦਿੱਕਤ?
ਨਹੀਂ ਸਰ, ਬਹੁਤ ਪੀਸਫੁਲ ਹੋਈ ਹੈ ਜੀ ਇਲੈਕਸ਼ਨ।
ਕਿੰਨੇ ਪਰਸੈਂਟ ਵੋਟ ਪੋਲਿੰਗ ਹੋਈ ਜੀ ਕੁੱਲ?
69.7%।
ਮੈਂ ਵਾਰਡ ਨੰਬਰ 13 ਤੋਂ ਜਸਪਾਲ ਸਿੰਘ ਜੱਜ। ਮੇਰੀ ਧਰਮ ਪਤਨੀ ਬੀਬੀ ਕੁਲਵਿੰਦਰ ਕੌਰ ਜੀ, ਜਿਹੜਾ ਸਾਨੂੰ ਲੋਕਾਂ ਨੇ ਬੜਾ ਸਾਥ ਦਿੱਤਾ ਤੇ 400 ਦੀ ਲੀਡ ਨਾਲ ਅਸੀਂ ਇੱਥੋਂ ਜਿੱਤੇ ਹਾਂ ਵਾਰਡ ਨੰਬਰ 13 ਤੋਂ। ਮੈਂ ਸਾਰੇ ਸ਼ਹਿਰ ਵਾਸੀਆਂ ਦਾ, ਆਪਣੇ ਵਾਰਡ ਦੇ ਸਾਰੇ ਜਿਹੜੇ ਮੇਰੇ ਸੂਝਵਾਨ ਵੋਟਰ ਸੀ, ਉਹਨਾਂ ਦਾ ਸਾਰਿਆਂ ਦਾ ਧੰਨਵਾਦ ਕਰਦਾ।
ਕੀ ਮੁੱਦੇ ਜੀ ਸ਼ਹਿਰ ਦੇ ਜਿਹੜੇ ਆਪਣੇ ਵਾਰਡ ਦੇ ਕਿਹੜੇ ਕਿਹੜੇ ਕੰਮ ਦੇ ਵਿਕਾਸ ਕਰ ਵੇਲੇ ਕਰੋਗੇ?
ਜਿਹੜੇ ਵੀ ਜ਼ਰੂਰਤ ਮੁਤਾਬਕ, ਜਿਵੇਂ ਗਲੀਆਂ, ਨਾਲੀਆਂ, ਸੜਕਾਂ, ਜੋ ਵੀ ਲਾਈਟਾਂ ਦਾ, ਜੋ ਵੀ ਬੇਸਿਕ ਤੌਰ ਤੇ ਜੋ ਵੀ ਜਿਹੜੇ ਹੁਣ ਡਿਮਾਂਡਾਂ ਹੋਣਗੀਆਂ, ਮੈਂ ਦਿਨ ਰਾਤ ਇੱਕ ਕਰਕੇ ਜੀ ਲੋਕਾਂ ਦੇ।
ਕਿਹੜੀ ਪਾਰਟੀ ਵੱਲੋਂ ਜਿੱਤੇ ਤੁਸੀਂ ਜੀ?
ਮੈਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਜੀ, ਸ਼੍ਰੋਮਣੀ ਅਕਾਲੀ ਦਲ ਵੱਲੋਂ ਜਿੱਤਿਆ ਜੀ। 400 ਦੀ ਵੋਟਾਂ ਦੀ ਲੀਡ ਨਾਲ ਮੈਂ ਜਿੱਤਿਆ ਜੀ।